ਭੇਸ ਬਦਲ ਕੇ SHO ਨੇ ਮਾਰੀ ਰੇਡ ਤੇ ਫੜ ਲਿਆ ਰੰਗੇ ਹੱਥੀ। ਜੀ ਹਾਂ, ਪੰਜਾਬ ਦਾ ਹੀ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਹਰ ਕੋਈ ਨੌਜਵਾਨ ਇਸ SHO ਦੀ ਵਾਹ-ਵਾਹ ਕਰਦਾ ਪਿਆ ਹੈਗਾ, ਕਿਉਂਕਿ ਕਹਿ ਰਿਹਾ ਹੈਗਾ ਕਿ ਇਸ ਤਰ੍ਹਾਂ ਦੇ SHO ਹੀ ਪੰਜਾਬ ਦੇ ਹਰ ਇੱਕ ਜ਼ਿਲ੍ਹੇ ਦੇ ਵਿੱਚ ਲੱਗੇ ਹੋਣੇ ਚਾਹੀਦੇ ਹਨ। ਇੱਕ ਮਹਿਲਾ SHO ਜੋ ਕਿ ਸਿਵਲ ਵਰਦੀ ਦੇ ਵਿੱਚ ਆਪਣੇ ਘਰੇਲੂ ਕੱਪੜਿਆਂ ਦੇ ਵਿੱਚ ਬਾਜ਼ਾਰ ਦੇ ਵਿੱਚ ਗਈ ਅਤੇ ਸ਼ੱਕ ਦੇ ਆਧਾਰ ਤੇ ਉਹਦੀ ਚੈਕਿੰਗ, ਵੈਸੇ ਗੱਲਬਾਤ ਕੀਤੀ ਤੇ ਚਿੱਟੇ ਦੀ ਮੰਗ ਕੀਤੀ ਕਿ ਚਿੱਟਾ ਉਹਨੂੰ ਮਿਲ ਵੀ ਗਿਆ ਤੇ ਪੁਲਿਸ ਨੇ ਤੁਰੰਤ ਹੀ ਉੱਥੇ ਉਹ ਕਾਰਵਾਈ ਕਰਦੇ ਉਹਨਾਂ ਨੂੰ ਲਿਆ ਫੜ, ਕਿਉਂਕਿ ਜਦੋਂ ਪੁਲਿਸ ਨਾਲ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਅਸੀਂ ਵਰਦੀ ਦੇ ਵਿੱਚ ਇਹਨਾਂ ਕੋਲੋਂ ਆਉਂਦੇ ਸਾਂ ਤਾਂ ਇਹ ਰਫੂ ਚੱਕਰ ਹੋ ਜਾਂਦੇ ਸੀ, ਲੇਕਿਨ ਹੁਣ ਮੈਂ ਸਿਵਲ ਦੇ ਵਿੱਚ ਆ ਕੇ ਇਹਨਾਂ ਕੋਲੋਂ ਬਹਾਨੇ ਦੇ ਨਾਲ ਚਿੱਟੇ ਦੀ ਮੰਗ ਕੀਤੀ ਹੈ, ਜੋ ਕਿ ਇਹਨਾਂ ਨੇ ਦਿੱਤਾ ਵੀ ਗਿਆ ਹੈ। ਤਾਂ ਅਸੀਂ ਹੁਣ ਇਹਨਾਂ ਨੂੰ ਲਿਆ ਫੜ ਕੇ ਸੁੱਟਿਆ ਸਲਾਖਾਂ ਦੇ ਪਿੱਛੇ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ ਕੇ ਨਾਲ SHO ਸਾਹਿਬ?
ਟਰੈਪ ਇਹ ਸੀਗਾ, ਸਾਨੂੰ ਕਿਸੇ ਮੁਖਬਰ ਦੀ ਮੁਖਬਰੀ ਤੇ ਸੀਗੀ, ਸਾਨੂੰ ਪਤਾ ਤਾਂ ਹੈ ਸੀ ਵੀ ਇੱਥੇ ਇਹ ਕਰਦੇ ਹੈਗੇ ਆ, ਪਰੰਤੂ ਜਦੋਂ ਇਹ ਪੁਲਿਸ ਵਰਦੀ ਚ ਆਈ ਹੈ ਨਾ, ਇਹ ਦੂਰੋਂ ਦੇਖ ਲੈਂਦੇ ਨੇ ਔਰ ਇਹ ਆਪਣਾ ਸਭ ਕੁਝ ਖਤਮ, ਕੁਝ ਵੀ ਨਹੀਂ ਮਿਲਦਾ। ਅੱਜ ਮੈਂ ਸਿਵਲ ਕੱਪੜਿਆਂ 'ਚ ਆਏ ਔਰ ਆ ਕੇ ਇਹਨਾਂ ਨੂੰ ਪੈਸੇ ਦਿੱਤੇ ਤੇ ਪਰਚੇਜ਼ ਕਰ ਲਿਆ। ਇਹਨਾਂ ਨੇ ਮਤਲਬ ਸ਼ੱਕ ਵੀ ਨਹੀਂ ਜ਼ਾਹਰ ਕੀਤਾ, ਕਿਉਂਕਿ ਮੇਰੀ ਪੋਸਟਿੰਗ ਹੁਣੇ ਹੁਣੇ ਹੋਈ ਹੈ, ਇਹਨਾਂ ਨੇ ਮੈਨੂੰ ਦੇਖਿਆ ਹੀ ਨਹੀਂ ਸੀ। ਇਹਨਾਂ ਨੂੰ ਸੇਲ ਕਰਾ ਲਿਆ। ਜਿਹੜੇ ਹੱਥ ਵਿੱਚ ਲਿਫਾਫਾ ਹੀ ਸੀਗਾ, ਉਹਦੇ ਵਿੱਚੋਂ ਉਹਨੇ ਦੋ ਬਾਊਚ ਕੱਢ ਕੇ ਦੇਤੇ, ਬਾਕੀ ਜਿਹੜਾ ਉਹਨਾਂ ਕੋਲੇ ਸੀ। ਪਰ ਉਹ ਲੇਡੀਜ਼ ਦੋ ਉਹ ਸੀਗੀਆਂ ਮੌਕੇ ਤੇ, ਮੈਂ ਜਦੋਂ ਇੱਕ ਨੂੰ ਕੈਚ ਕਰਿਆ ਤੇ ਦੂਸਰੀ ਜਿਹੜੀ ਸੀਗੀ ਉਹ ਭੱਜ ਨਿਕਲੀ, ਉਹ ਬਚਣ 'ਚ ਕਾਮਯਾਬ ਹੋ ਗਈ।